Gurnam Singh Chaduni ਦੇ ਨਾਲ ਜੁੜੀ ਹੋਈ ਹੈ। ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਨੇ ਵੱਡਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਜਿਹੜੀਆਂ ਹੁਣ ਜ਼ਿਮਨੀ ਚੋਣਾਂ ਹੋਣੀਆਂ ਨੇ, ਉਸ ਲਈ ਆਪਣੇ ਉਮੀਦਵਾਰ ਅਸੀਂ ਮੈਦਾਨ ਵਿੱਚ ਉਤਾਰਾਂਗੇ। ਤਾਂ ਗੁਰਨਾਮ ਸਿੰਘ ਚੜੂਨੀ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ 4 ਵਿਧਾਨ ਸਭਾ ਹਲਕਿਆਂ ਵਿੱਚ ਜਿੱਥੇ ਜ਼ਿਮਨੀ ਚੋਣਾਂ ਹੋਣੀਆਂ ਨੇ, ਉੱਥੇ ਅਸੀਂ ਆਪਣੇ ਉਮੀਦਵਾਰ ਉਤਾਰਾਂਗੇ। ਇਸ ਦੇ ਨਾਲ ਹੀ ਪੰਜਾਬ ਦੇ ਨਾਲ ਨਾਲ ਹਰਿਆਣਾ ਵਿੱਚ ਵੀ ਹੋਣ ਵਾਲੀਆਂ ਜ਼ਿਮਨੀ ਚੋਣਾਂ ਵਿੱਚ ਉਹ ਆਪਣੇ ਉਮੀਦਵਾਰ ਮੈਦਾਨ ਵਿੱਚ ਉਤਾਰਨਗੇ। ਦੂਜੇ ਪਾਸੇ ਉਹ ਕੇਂਦਰ ਤੇ ਸੂਬਾ ਸਰਕਾਰਾਂ ਖਿਲਾਫ ਵਰਦੇ ਹੋਏ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਨਾ ਤਾਂ ਕੇਂਦਰ ਸਰਕਾਰ ਨਾ ਹੀ ਸੂਬਾ ਸਰਕਾਰਾਂ ਕਿਸਾਨਾਂ ਦੇ ਮਸਲਿਆਂ ਨੂੰ ਹੱਲ ਕਰਨ ਪ੍ਰਤੀ ਗੰਭੀਰ ਨੇ। ਦੂਜੇ ਪਾਸੇ ਕੇਂਦਰ ਸਰਕਾਰ ਤੇ ਵੀ ਨਿਸ਼ਾਨਾ ਬਿੰਨਦਿਆਂ ਚੜੂਨੀ ਨੇ ਕਿਹਾ ਕਿ ਪੀਐਮ ਨਿਧੀ ਕਿਸਾਨਾਂ ਦਾ ਸਨਮਾਨ ਨਹੀਂ ਸਗੋਂ ਅਪਮਾਨ ਹੈ। ਤਾਂ ਗੁਰਨਾਮ ਸਿੰਘ ਚੜੂਨੀ ਅੱਜ ਫਤਿਹਗੜ੍ਹ ਸਾਹਿਬ ਪਹੁੰਚੇ ਸੀ, ਜਿੱਥੇ ਉਹਨਾਂ ਨੇ ਪਾਰਟੀ ਦੇ ਵਰਕਰਾਂ ਨਾਲ ਮੀਟਿੰਗ ਕੀਤੀ ਤੇ ਇਸ ਦੌਰਾਨ ਉਹਨਾਂ ਨੇ ਅਹਿਮ ਐਲਾਨ ਕੀਤਾ ਕਿ ਪੰਜਾਬ ਦੀ 4 ਵਿਧਾਨ ਸਭਾ ਹਲਕਿਆਂ ਵਿੱਚ ਜਿੱਥੇ ਜ਼ਿਮਨੀ ਚੋਣ ਹੋਣੀ ਹੈ, ਉੱਥੇ ਅਸੀਂ ਆਪਣੇ ਉਮੀਦਵਾਰ ਮੈਦਾਨ ਵਿੱਚ ਉਤਾਰਾਂਗੇ। ਇਸ ਦੇ ਨਾਲ ਹੀ ਹਰਿਆਣਾ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਲਈ ਵੀ ਉਹ ਚੋਣ ਲੜਨ ਦੀ ਪਲੈਨਿੰਗ ਕਰ ਰਹੇ ਨੇ ਤੇ ਇਸ ਬਾਬਤ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਐਲਾਨ ਕੀਤਾ ਜਾਵੇਗਾ। ਤਾਂ ਗੁਰਨਾਮ ਸਿੰਘ ਚੜੂਨੀ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਖਬਰ ਤੇ ਜ਼ਿਆਦਾ ਜਾਣਕਾਰੀ ਲਈ ਧਰਮਿੰਦਰ ਸਾਡੇ ਨਾਲ ਜੁੜ ਚੁੱਕੇ ਨੇ। ਧਰਮਿੰਦਰ, ਗੁਰਨਾਮ ਸਿੰਘ ਚੜੂਨੀ ਕਿਸ ਮਕਸਦ ਨਾਲ ਅੱਜ ਫਤਿਹਗੜ੍ਹ ਸਾਹਿਬ ਪਹੁੰਚੇ ਸੀ ਤੇ ਉਹਨਾਂ ਵੱਲੋਂ ਕੀ ਵੱਡਾ ਐਲਾਨ ਕੀਤਾ ਗਿਆ ਹੈ?
ਜੀ ਬਿਲਕੁਲ, ਜਿਵੇਂ ਹੀ ਲੋਕ ਸਭਾ ਚੋਣ ਹੁਣ ਇੱਕ ਵਾਰ ਮੁੜ ਤੋਂ ਕਿਸਾਨ ਆਗੂ ਜਿਹੜਾ ਪੰਜਾਬ ਸਿਆਸਤ ਦੇ ਵਿੱਚ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ। ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਅੱਜ ਗੁਰਨਾਮ ਸਿੰਘ ਚੜੂਨੀ ਨੇ ਆਪਣੀ ਜਥੇਬੰਦੀ ਇੱਕ ਸੂਬਾ ਪੱਧਰ ਦੀ ਮੀਟਿੰਗ ਰੱਖੀ ਤੇ ਇਹ ਅਹਿਮ ਐਲਾਨ ਕੀਤਾ ਗਿਆ ਕਿ ਜਲੰਧਰ ਨੂੰ ਜ਼ਿਮਨੀ ਚੋਣਾਂ ਹੋਣਗੀਆਂ।
ਧਰਮਿੰਦਰ, ਤੁਹਾਡੀ ਆਵਾਜ਼ ਨਹੀਂ ਆ ਰਹੀ, ਇੱਕ ਵਾਰ ਫੇਰ ਤੁਹਾਡੇ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੱਸ ਦਈਏ ਕਿ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਅੱਜ ਵੱਡਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਬਰਨਾਲਾ, ਚੱਬੇਵਾਲ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਦੀ ਜ਼ਿਮਨੀ ਚੋਣ ਲਈ ਅਸੀਂ ਆਪਣੇ ਉਮੀਦਵਾਰ ਮੈਦਾਨ ਵਿੱਚ ਉਤਾਰਾਂਗੇ। ਤਾਂ ਇੱਕ ਪਾਸੇ ਸਿਆਸੀ ਪਾਰਟੀਆਂ ਜਿੱਥੇ 4 ਵਿਧਾਨ ਸਭਾ ਹਲਕਿਆਂ ਦੀ ਜ਼ਿਮਨੀ ਚੋਣ ਲਈ ਤਿਆਰੀਆਂ ਕਰ ਰਹੀਆਂ ਨੇ, ਉਸ ਦੌਰਾਨ ਸੰਯੁਕਤ ਸੰਘਰਸ਼ ਪਾਰਟੀ ਦੇ ਆਗੂ ਗੁਰਨਾਮ ਸਿੰਘ ਚੜੂਨੀ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਉਹਨਾਂ ਨੇ ਐਲਾਨ ਕੀਤਾ ਹੈ ਕਿ ਪੰਜਾਬ ਅਤੇ ਹਰਿਆਣਾ ਵਿੱਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਲਈ ਅਸੀਂ ਮੈਦਾਨ ਵਿੱਚ ਆਪਣੇ ਉਮੀਦਵਾਰ ਉਤਾਰਾਂਗੇ। ਫਿਲਹਾਲ ਧਰਮਿੰਦਰ ਸਾਡੇ ਨਾਲ ਜੁੜ ਚੁੱਕੇ ਨੇ। ਧਰਮਿੰਦਰ, ਕੀ ਹੈ ਲੇਟੈਸਟ ਅਪਡੇਟ? ਗੁਰਨਾਮ ਸਿੰਘ ਚੜੂਨੀ ਵੱਲੋਂ ਕੀ ਐਲਾਨ ਕੀਤਾ ਗਿਆ?
ਜੀ ਬਿਲਕੁਲ, ਗੁਰਨਾਮ ਸਿੰਘ ਚੜੂਨੀ ਨੇ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਆਪਣੇ ਜਥੇਬੰਦੀ ਦੀ ਸੂਬਾ ਪੱਧਰੀ ਮੀਟਿੰਗ ਬੁਲਾ ਕੇ ਇਹ ਅਹਿਮ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ ਜਲੰਧਰ ਤੋਂ ਇਲਾਵਾ ਜਿਹੜੀਆਂ 4 ਸੀਟਾਂ ਤੇ ਜ਼ਿਮਨੀ ਚੋਣਾਂ ਹੋਣਗੀਆਂ, ਉਹਦੇ ਵਿੱਚ ਸੰਯੁਕਤ ਸੰਘਰਸ਼ ਜਿਹੜੀ ਪਾਰਟੀ ਆ ਉਹਨਾਂ ਦੀ ਉਮੀਦਵਾਰ ਉਤਾਰੇ ਜਾਣਗੇ। ਇਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਵੀ ਜ਼ਿਮਨੀ ਚੋਣਾਂ ਲੜੀਆਂ ਜਾਣਗੀਆਂ। ਇੱਕ ਵਾਰ ਮੁੜ ਤੋਂ ਜਿਹੜੇ ਕਿਸਾਨ ਆਗੂ ਨੇ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ। ਭਾਵੇਂ ਕਿ ਨਤੀਜੇ ਕੁਝ ਵੀ ਹੋਣ, ਪਰ ਸਿਆਸਤ ਦੇ ਵਿੱਚ ਇਹਨਾਂ ਦਾ ਕੀ ਪ੍ਰਭਾਵ ਰਹੇਗਾ, ਆਉਣ ਵਾਲਾ ਸਮਾਂ ਦੱਸੇਗਾ। ਇਹਦੇ ਨਾਲ ਹੀ ਜਿਹੜੀ ਜਥੇਬੰਦੀ ਨੂੰ ਮਜ਼ਬੂਤ ਕਰਨ ਦੇ ਲਈ ਵੀ ਚੜੂਨੀ ਨੇ ਅੱਜ ਜਿਹੜੀ ਆਪਣੀ ਮੀਟਿੰਗ ਕੀਤੀ ਆ, ਉਸ ਦੇ ਵਿੱਚ ਅਹੁਦੇਦਾਰਾਂ ਨੂੰ ਜਿਹੜੇ ਆ ਉਹ ਡਾਇਰੈਕਸ਼ਨਾਂ ਦਿੱਤੀਆਂ ਨੇ ਕਿ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ ਉਹ ਜਥੇਬੰਦੀ ਦੇ ਨਾਲ ਜੋੜੇ ਜਾਣ। ਪੰਜਾਬ ਦੇ ਵਿੱਚ ਆਪਣੀ ਜਥੇਬੰਦੀ ਨੂੰ ਵਧਾਉਣ ਦੇ ਲਈ, ਮੈਂਬਰਸ਼ਿਪ ਨੂੰ ਵਧਾਉਣ ਦੇ ਲਈ ਕਿਹਾ ਜਾ ਰਿਹਾ ਹੈ ਕਿ ਇੱਕ ਟਾਸਕ ਵੀ ਜਿਹੜਾ ਆਪਣੇ ਅਹੁਦੇਦਾਰਾਂ ਨੂੰ ਦਿੱਤਾ ਹੈ, ਜਿਸ ਦੇ ਨਤੀਜੇ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲਣਗੇ।
ਜੀ, ਤੇ ਕਿਸਾਨ ਸੰਘਰਸ਼ ਬਾਬਤ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਡਟੇ ਹੋਏ ਨੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਜੀ ਬਿਲਕੁਲ, ਚੜੂਨੀ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹਨਾਂ ਦੇ ਨਾਲ ਜਿਹੜੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦਾ ਮੁੱਦਾ ਵੀ ਚੜੂਨੀ ਵੱਲੋਂ ਜਿਹੜਾ ਚੁੱਕਿਆ ਗਿਆ। ਪਰ ਇਸ ਦੇ ਵਿੱਚ ਚੜੂਨੀ ਨੇ ਕਿਹਾ ਕਿ ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਨੇ ਉਹ ਰੋਡ ਦੇ ਇੱਕ ਪਾਸੇ ਬੈਠੇ ਨੇ ਤੇ ਜਿਹੜਾ ਦੂਜੇ ਪਾਸੇ ਦਾ ਰੋਡ ਆ ਉਹ ਸਰਕਾਰਾਂ ਵੱਲੋਂ ਬੰਦ ਕੀਤਾ ਹੋਇਆ, ਇਸ ਖਦਸ਼ੇ ਦੇ ਕਰਕੇ ਬੰਦ ਕੀਤਾ ਹੋਇਆ ਕਿ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਨਾ ਕਰਨ। ਚੜੂਨੀ ਵੱਲੋਂ ਇਹ ਅਹਿਮ ਐਲਾਨ ਕੀਤਾ ਗਿਆ ਕਿ ਜੇਕਰ ਕੋਈ ਵੀ ਕਿਸਾਨ ਜਾਂ ਕਿਸਾਨ ਦੀ ਜਥੇਬੰਦੀ ਦਿੱਲੀ ਵੱਲ ਕੂਚ ਕਰੇਗੀ ਤਾਂ ਪਹਿਲਾਂ ਐਲਾਨ ਕੀਤਾ ਜਾਊਗਾ। ਜਿਹੜੀਆਂ ਸਰਕਾਰਾਂ ਨੇ ਆਪਣੇ ਪੱਧਰ ਤੇ ਰਸਤੇ ਬੰਦ ਕੀਤੇ ਨੇ ਉਹ ਤੁਰੰਤ ਖੋਲ੍ਹਣੇ ਚਾਹੀਦੇ ਨੇ। ਘੱਟੋ ਘੱਟ ਜਿਹੜਾ ਸ਼ੰਭੂ ਬਾਰਡਰ ਤੇ ਵਨ ਸਾਈਡ ਜਿਹੜਾ ਰੋਡ ਆ ਉਹ ਆਮ ਲੋਕਾਂ ਦੇ ਲਈ ਖੋਲ੍ਹਿਆ ਜਾਵੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਕਿਉਂਕਿ ਜਿਹੜੇ ਕਿਸਾਨ ਨੇ ਉਹ ਫਿਲਹਾਲ ਦਿੱਲੀ ਨਹੀਂ ਜਾਣਗੇ, ਇਹ ਚੜੂਨੀ ਦਾ ਕਹਿਣਾ। ਉਹਨਾਂ ਕਿਹਾ ਕਿ ਜੇਕਰ ਅਸੀਂ ਦਿੱਲੀ ਵੱਲ ਕੂਚ ਕਰਾਂਗੇ ਤਾਂ ਸਰਕਾਰ ਨੂੰ ਦੱਸ ਕੇ ਕਰਾਂਗੇ, ਗੁਪਚੁਪ ਤਰੀਕੇ ਨਾਲ ਉਹ ਕਿਸੇ ਤਰ੍ਹਾਂ ਦਾ ਕੋਈ ਵੀ ਸੰਘਰਸ਼ ਨਹੀਂ ਕਰਨਗੇ।
ਧਰਮਿੰਦਰ, ਐਮਐਸਪੀ ਨੂੰ ਲੈ ਕੇ ਵੀ ਕੁਝ ਕਿਹਾ ਗੁਰਨਾਮ ਸਿੰਘ ਚੜੂਨੀ ਨੇ, ਕਿਉਂਕਿ ਸਾਰੇ ਕਿਸਾਨ ਆਗੂ ਐਮਐਸਪੀ ਨੂੰ ਨਕਾਰ ਚੁੱਕੇ ਨੇ ਜਿਹੜੀ ਹਾਲ ਹੀ ਵਿੱਚ ਕੇਂਦਰ ਸਰਕਾਰ ਵੱਲੋਂ ਐਲਾਨੀ ਗਈ ਹੈ।
ਜੀ ਬਿਲਕੁਲ, ਗੁਰਨਾਮ ਸਿੰਘ ਚੜੂਨੀ ਵੱਲੋਂ ਐਮਐਸਪੀ ਨੂੰ ਲੈ ਕੇ ਵੀ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਹਾਲ ਹੀ ਵਿੱਚ ਜਿਹੜੇ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਸਾਨਾਂ ਨੂੰ ਕਹਿ ਲਈਏ ਕਿ ਖੁਸ਼ ਕਰਨ ਦੇ ਲਈ ਕੁਝ ਫਸਲਾਂ ਦੇ ਉੱਪਰ ਐਮਐਸਪੀ ਦਾ ਵਾਧਾ ਕਰਕੇ ਜੋ ਐਲਾਨ ਕੀਤਾ ਗਿਆ ਸੀ ਉਸ ਨੂੰ ਸਿਰੇ ਤੋਂ ਖਾਰਜ ਕੀਤਾ ਗਿਆ। ਚੜੂਨੀ ਵੱਲੋਂ ਕਿਹਾ ਗਿਆ ਕਿ ਜੇਕਰ ਹੁਣ ਤੱਕ ਦੇ ਸਮੇਂ ਦੀ ਗੱਲ ਕਰੀਏ ਤਾਂ ਸਰਕਾਰੀ ਮੁਲਾਜ਼ਮਾਂ ਦੀ ਤਨਖਾਹ ਦੇ ਵਿੱਚ ਕਰੀਬ 400 ਗੁਣਾ ਵਾਧਾ ਸਮੇਂ ਦੇ ਹਿਸਾਬ ਨਾਲ ਹੋਇਆ ਤੇ ਕਿਸਾਨਾਂ ਦੀ ਫਸਲ ਦੇ ਰੇਟ ਦੀ ਗੱਲ ਕਰੀਏ ਤਾਂ ਹੁਣ ਤੱਕ ਕੇਵਲ 31% ਜਿਹੜੇ ਰੇਟ ਵਧੇ ਨੇ। ਤਾਂ ਮਹਿੰਗਾਈ ਦੇ ਜਿਹੜੇ ਇਸ ਜ਼ਮਾਨੇ ਨੂੰ ਦੇਖਦੇ ਹੋਏ ਉਹਨਾਂ ਕਿਹਾ ਕਿ ਉਹ ਬਿਲਕੁਲ ਵੀ ਇਸ ਐਮਐਸਪੀ ਦੇ ਰੇਟਾਂ ਨੂੰ ਮਨਜ਼ੂਰ ਨਹੀਂ ਕਰਨਗੇ। ਜੋ ਵੀ ਸਵਾਮੀਨਾਥਨ ਦੀ ਰਿਪੋਰਟ ਹੈ ਉਸ ਦੇ ਮੁਤਾਬਕ ਹਰੇਕ ਫਸਲ ਦਾ ਜਿਹੜਾ ਉਹ ਭਾਅ ਆ ਉਹ ਸਰਕਾਰ ਯਕੀਨੀ ਬਣਾਵੇ ਕਿ ਕਿਸਾਨ ਨੂੰ ਮਿਲਣਾ ਚਾਹੀਦਾ, ਤਾਂ ਉਹ ਜਾ ਕੇ ਜਿਹੜੇ ਸਰਕਾਰਾਂ ਦੀ ਪਾਲਿਸੀ ਤੋਂ ਖੁਸ਼ ਹੋਣਗੇ।
ਜੀ ਧਰਮਿੰਦਰ, ਬਹੁਤ ਬਹੁਤ ਸ਼ੁਕਰੀਆ। ਤਾਂ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਅੱਜ ਵੱਡਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਕਿ ਪੰਜਾਬ ਵਿੱਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਲਈ ਆਪਣੇ ਉਮੀਦਵਾਰ ਅਸੀਂ ਮੈਦਾਨ ਵਿੱਚ ਉਤਾਰਾਂਗੇ। ਦੱਸ ਦਈਏ ਕਿ ਜਲੰਧਰ ਤੋਂ ਇਲਾਵਾ ਬਾਕੀ ਰਹਿੰਦੇ 4 ਵਿਧਾਨ ਸਭਾ ਹਲਕਿਆਂ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਨੇ। ਇਹ ਨੇ ਬਰਨਾਲਾ, ਚੱਬੇਵਾਲ, ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ। ਇਸ ਲਈ ਉਹਨਾਂ ਵੱਲੋਂ ਪਾਰਟੀ ਵਰਕਰਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹਰਿਆਣਾ ਵਿੱਚ ਜਿੱਥੇ ਵੀ ਕਿਤੇ ਜ਼ਿਮਨੀ ਚੋਣ ਹੋਵੇਗੀ, ਅਸੀਂ ਆਪਣੇ ਉਮੀਦਵਾਰ ਮੈਦਾਨ ਵਿੱਚ ਉਤਾਰਾਂਗੇ। ਤਾਂ ਦੂਜੇ ਪਾਸੇ ਉਹ ਐਮਐਸਪੀ ਨੂੰ ਲੈ ਕੇ ਵੀ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਐਮਐਸਪੀ ਜਿਹੜੀ ਇਸ ਵਾਰ ਵਧਾਈ ਗਈ ਹੈ, ਉਹ ਨਾਕਾਫੀ ਹੈ, ਕਿਸਾਨ ਇਸ ਨਾਲ ਸੰਤੁਸ਼ਟ ਨਹੀਂ ਨੇ। ਤਾਂ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਡਟੇ ਹੋਏ ਜਿਹੜੇ ਕਿਸਾਨ ਨੇ, ਉਹਨਾਂ ਦਾ ਮਸਲਾ ਹੱਲ ਨਾ ਕਰਨ ਲਈ ਉਹ ਸੂਬਾ ਸਰਕਾਰਾਂ ਦੇ ਨਾਲ ਨਾਲ ਕੇਂਦਰ ਸਰਕਾਰ ਤੇ ਵੀ ਨਿਸ਼ਾਨਾ ਬਿੰਨਦੇ ਹੋਏ ਨਜ਼ਰ ਆਏ। ਕੀ ਕੁਝ ਕਿਹਾ ਗੁਰਨਾਮ ਸਿੰਘ ਚੜੂਨੀ ਨੇ, ਉਹ ਵੀ ਜਾਣ ਲੈਂਦੇ ਹਾਂ।
ਪੰਜਾਬ ਦੇ ਜਿਹੜੀ ਸਾਡੀ ਟੀਮ ਹੈ, ਜਿਹੜੇ ਸਾਡੇ ਅਹੁਦੇਦਾਰ ਹੈ, ਉਹ ਸਾਰੇ ਅੱਜ ਇੱਥੇ ਹਾਜ਼ਰ ਨੇ। ਤੇ ਇਸ ਮੀਟਿੰਗ ਦੇ ਵਿੱਚ ਇੱਕ ਤੇ ਸਾਰਿਆਂ ਦੀ ਹੈ ਜਿਹੜੀ ਹੈ ਉਹ ਡਿਊਟੀਆਂ ਲਾਈ ਹੈ ਵੀ ਹੋਰ ਅੱਗੇ ਜਿਹੜੀ ਹੈ ਟੀਮ ਨੂੰ ਵਧਾਓ, ਤੇ ਜ਼ਿੰਮੇਵਾਰੀਆਂ ਲਾਈਆਂ ਨੇ, ਕਿਹੜੇ ਏਰੀਏ 'ਚ ਕਿਹੜੀ ਟੀਮ ਅਹੁਦੇਦਾਰ ਕੰਮ ਕਰੇਗਾ, ਉਹ ਅੱਜ ਡਿਊਟੀਆਂ ਲਾਈਆਂ ਨੇ। ਤੇ ਇਸ ਜਿਹੜੀ ਯੂਨੀਅਨ ਹੈ, ਇਹਨੂੰ ਅੱਗੇ ਵਧਾਉਣ ਦਾ ਜਿਹੜਾ ਹੈ ਉਹ ਯਤਨ ਸੀ। ਇੱਕ ਫੈਸਲਾ ਇਹ ਲਿਆ ਹੈ ਵੀ ਜਿਹੜਾ ਆਉਣ ਵਾਲਾ ਇਲੈਕਸ਼ਨ ਹੋਏਗਾ, ਜਿਹੜੇ 4 ਸੀਟਾਂ ਤੇ, ਇਹ ਜਲੰਧਰ ਹੀ ਛੱਡ ਕੇ ਜਿਹੜੀ ਅੱਗੇ ਹੋਏਗਾ, ਉਸ ਤੇ ਜਿਹੜਾ ਹੈ ਅਸੀਂ ਸੰਯੁਕਤ ਸੰਘਰਸ਼ ਪਾਰਟੀ ਵੱਲੋਂ ਆਪਣਾ ਕੈਂਡੀਡੇਟ ਉਤਾਰਾਂਗੇ। ਤੇ ਬਾਕੀ ਜਿਹੜਾ ਹੈ ਸਾਰਿਆਂ ਡਿਊਟੀਆਂ ਲਾਈਆਂ ਨੇ ਕਿ ਵੀ ਯੂਨੀਅਨ ਦਾ ਜਿਹੜਾ ਵਿਸਤਾਰ ਹੈ ਉਹ ਪਿੰਡਾਂ ਤੱਕ ਲਿਜਾਇਆ।
ਕਿਹੜੀ ਕਿਹੜੀ ਸੀਟ ਤੇ ਉਮੀਦਵਾਰ ਉਤਾਰੋਗੇ ਤੁਸੀਂ?
ਜਿਹੜੀ 4 ਸੀਟਾਂ ਬਚੀਆਂ ਨੇ ਨਾ, ਜਿਹੜੀ 4 ਸਬ ਇਲੈਕਸ਼ਨ ਹੋਣੇ ਨੇ, ਉਹਨਾਂ ਦੀ ਗੱਲ ਕੀਤੀ। ਇੱਕ ਤੇ ਹੁਣ ਜਲੰਧਰ ਹੋ ਰਿਹਾ ਨਾ, ਉਹਨੂੰ ਛੱਡ ਕੇ ਜਿਹੜੇ ਅੱਗੇ 4 ਹੋਣੇ ਨੇ, ਜਿਹੜੇ 2 ਮਹੀਨੇ ਬਾਅਦ, 3 ਮਹੀਨੇ ਬਾਅਦ ਜਦੋਂ ਵੀ ਹੋਣਗੇ ਉਹ।
ਗੱਲ ਕੀਤੀ ਜਾਵੇ ਜਿਹੜੇ ਲੁਧਿਆਣੇ ਟੋਲ ਪਲਾਜ਼ੇ ਤੇ ਬੈਠੇ ਨੇ, ਆਉਣ ਵਾਲੇ ਸਮੇਂ 'ਚ ਤੁਹਾਨੂੰ ਕੀ ਲੱਗਦਾ ਹੋਰ ਵੀ ਕਿਤੇ ਪ੍ਰਦਰਸ਼ਨ ਕਰਨਗੇ ਜਾਂ ਉੱਥੇ ਹੀ ਰਹੇਗਾ?
ਦੇਖੋ, ਇਹ ਤੇ ਜਿਹੜੀਆਂ ਨੇ ਟਾਈਮ ਟਾਈਮ ਦੀਆਂ ਮੰਗਾਂ ਨੇ ਤੇ ਹਰ ਇਲਾਕੇ ਦੀਆਂ ਵੱਖਰੀਆਂ ਵੱਖਰੀਆਂ ਮੰਗਾਂ। ਇਹਨਾਂ ਵਾਸਤੇ ਜਿਹੜੀ ਆ ਆਪੋ ਆਪਣੀਆਂ ਯੂਨੀਅਨ ਸੰਘਰਸ਼ ਕਰਦੀਆਂ ਰਹਿੰਦੀਆਂ ਨੇ। ਜਿਹੜੇ ਬੈਠੇ ਨੇ ਉਹਨਾਂ ਦਾ ਸਵਾਗਤ ਹੈ, ਚੰਗਾ ਹੈ, ਪਰ ਜਿਹੜਾ ਹੈ ਉਹ ਜਿਵੇਂ ਮਤਲਬ ਲੋੜ ਪਏਗੀ, ਉਹ ਜਿੱਥੇ ਵੀ ਲੋੜ ਪਏਗੀ ਉੱਥੇ ਸਾਡਾ
ਅੱਗੇ ਐਸਜੀਪੀਸੀ ਇਲੈਕਸ਼ਨ ਵੀ ਆ ਰਹੀ ਹੈ, ਉਹ 'ਚ ਵੀ ਪਾਰਟਿਸਿਪੇਟ ਕਰੋਗੇ ਜੀ?
ਉਹਦੇ ਬਾਰੇ ਅਜੇ ਪਾਸ ਨਹੀਂ ਕੀਤਾ, ਜੇ ਮਤਾ ਪਾਸ ਨਹੀਂ ਕੀਤਾ।
ਅੱਛਾ ਜੀ।
ਜਦੋਂ ਨੇੜੇ ਆਏਗੀ ਤਾਂ ਆਪਾਂ ਕਰ ਲਿਆ।
ਜਿਹੜਾ ਹੁਣ ਪ੍ਰਧਾਨ ਮੰਤਰੀ ਬਣਿਆ ਜੀ ਮੋਦੀ, ਉਹ ਤੋਂ ਬਾਅਦ ਤੁਸੀਂ ਕੀ ਫੀਲ ਕਰਦੇ ਹੋ?
ਪਹਿਲਾਂ ਵੀ ਡੰਡੇ ਖਾਦੇ ਨੇ, ਹੋਰ ਡੰਡੇ ਖਾਵਾਂਗੇ, ਹੋਰ ਕੀ ਫੀਲ ਕਰਨਾ ਸੀ ਮੋਦੀ?
ਪ੍ਰਧਾਨ ਮੰਤਰੀ ਨੇ ਕਿਸਾਨਾਂ ਨੂੰ ਪੈਸੇ ਵੀ ਦਿੱਤੇ ਨੇ ਕੁਝ, ਉਹਦੇ ਬਾਰੇ?
ਭਾਜੀ 17 ਰੁਪਏ, 17 ਰੁਪਏ ਰੋਜ਼ ਦੇ ਦਿੱਤੇ ਨੇ। ਹੋਟਲ ਤੇ ਚਾਹ ਦਾ ਕੱਪ ਵੀ 30 ਰੁਪਏ ਦਾ ਆਉਂਦਾ ਹੈ। ਉਹਨੇ 17 ਰੁਪਏ ਰੋਜ਼ ਦੇ ਹਿਸਾਬ ਨਾਲ ਸਾਨੂੰ ਦਿੱਤੇ ਨੇ। ਇਹ ਸਾਡੀ ਮਤਲਬ ਇੱਕ ਜਲੇ ਤੇ ਨੂਨ ਛਿੜਕਣ ਵਾਲੀ ਗੱਲ ਹੈ। 2000 ਰੁਪਏ ਕੀ ਸਾਡਾ ਪਰਿਵਾਰ ਚੱਲ ਜਾਏਗਾ? 2000 ਰੁਪਏ ਚ ਕੀ ਹੁੰਦਾ ਹੈ 2000?
ਫਿਰ ਤੁਸੀਂ ਉਹਨੂੰ ਕੀ ਯੋਜਨਾ ਬਣਾਈ ਹੈ, ਵਾਪਸ ਕਰਨਗੇ ਜਾਂ ਕਿੱਦਾਂ ਫਿਰ?
ਨਹੀਂ, ਵਾਪਸ ਤੇ ਅਸੀਂ ਨਹੀਂ ਕਰਦੇ, ਵਾਪਸ ਸਾਡੇ ਕਿਹਾ ਕਿਹੜਾ ਕਿਸਾਨਾਂ ਨੇ ਕਰ ਦੇਣਾ ਹੈ, ਪਰ ਇਹ ਪਹਿਲਾਂ ਭੁੱਖ ਦਿਓ ਫਿਰ ਭੀਖ ਦਿਓ, ਉਸ ਨੀਤੀ ਤੇ ਕੰਮ ਕਰ ਰਹੇ ਨੇ। ਤੇ ਜਿਹੜੇ ਰੇਟ ਵਧਾਏ ਨੇ ਇਸ ਵਾਰੀ, ਉਹ ਰੇਟ ਵੀ ਜਿਹੜਾ ਹੈ ਬਹੁਤ ਮਾਮੂਲੀ ਹੈ, ਮਹਿੰਗਾਈ ਦੇ ਹਿਸਾਬ ਨਾਲ ਨਹੀਂ ਹੈ। ਸਾਡੀ ਉਹਨਾਂ ਤੇ ਇਹ ਮੰਗ ਹੈ ਕਿ ਵੀ ਕਿਸਾਨ ਦੇ ਜਿਹੜੇ ਰੇਟ ਹੈ ਉਹਨਾਂ ਨੂੰ ਮੁੱਲ ਸੂਚਕਾਂਕ ਦੇ ਨਾਲ ਜੋੜਤਾ ਜਾਏ। ਜਿੰਨੀ ਮਹਿੰਗਾਈ ਵਧੇ ਉਨਾ ਹੀ ਸਾਡਾ ਰੇਟ ਵਧੇ। ਹਰ ਵਾਰ ਰੇਟ ਵਧਾਉਣ ਦੀ ਲੋੜ ਨਹੀਂ ਹੈ। ਹਰ ਵਾਰ ਸਰਕਾਰ ਰੇਟ ਘੱਟ ਵਧਾਉਂਦੀ ਹੈ ਤੇ ਫਿਰ ਆਪਣੀ ਪਿੱਠ ਥਪਥਪਾਉਂਦੀ ਹੈ। ਘੱਟ ਦਾ ਮਤਲਬ ਇਹ ਹੈ ਕਿ ਵੀ ਜਿਵੇਂ 5.5% ਦੇ ਕਰੀਬ ਰੇਟ ਵਧੇ ਨੇ ਇਸ ਵਾਰੀ, ਤੇ ਜਿਹੜੀ ਬਾਜ਼ਾਰ ਦੀ ਮਹਿੰਗਾਈ ਹੈ ਉਹ ਕਰੀਬ ਕਰੀਬ 7-8% ਵਧਦੀ ਹੈ ਹਰ ਸਾਲ। ਤੇ ਇਹਦਾ ਮਤਲਬ ਇਹ ਹੁੰਦਾ ਹੈ ਕਿ ਵੀ ਜੇ ਪਿਛਲੇ ਵਾਰੀ ਸਾਲ ਸਾਡਾ ਕੁਇੰਟਲ ਜਿਹੜੀ ਜਿੰਨਾ ਮਾਲ ਆਉਂਦਾ ਸੀ, ਇਸ ਵਾਰੀ ਇੱਕ ਕੁਇੰਟਲ 2 ਕਿਲੋ 2.5 ਕਿਲੋ ਸਾਨੂੰ ਦੇਣੀ ਪਏਗੀ, ਤਾਂ ਉਨਾ ਹੀ ਸਮਾਨ ਬਾਜ਼ਾਰ ਚੋਂ ਆਏਗਾ।